ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਗਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾ ਕੋ ਮੇਰਾ ਕਿਸ ਗਣੀ ਗਹੀ, ਨਾ ਕੋ ਹੋਆ ਨ ਹੋਗ। ਆਵਣ ਜਾਣ ਵਿਗੂਚੀਐ, ਦੁਬਿਧਾ ਵਿਆਪੈ ਰੋਗ। ਨਾਮ ਵਿਹੂਣੇ ਆਦਮੀ ਕੱਲਰ ਕੰਦ ਗਿਰੰਤ, ਵਿਣ ਨਾਵੈ ਕਿਉ ਛੂਟੀਐ ਜਾਇ ਰਸਾਤਲ ਅੰਤ। ਗਣਤ ਗਣਾਵੈ ਅਖਰੀ ਅਗਣਤ ਸਾਚਾ ਸੋਏ। ਅਗਿਆਨੀ ਮਤਹੀਨ ਹੈ ਗੁਰ ਬਿਨ ਗਿਆਨ ਨ ਹੋਏ। ਟੂਟੀ ਤੰਤਰ ਬਾਬ ਕੀ ਵਾਜੈ ਨਹੀਂ ਵਿਜੋਗ, ਵਿਛੜਿਆ ਮੇਲੈ ਪ੍ਰਭੂ ਨਾਨਕ ਕਰ ਸੰਜੋਗ। ਟੂਟੀ ਤੰਤਰ ਬਾਬ ਕੀ ਵਾਜੈ ਨਹੀਂ ਵਿਜੋਗ, ਵਿਛੜਿਆ ਮੇਲੈ ਪ੍ਰਭੂ ਨਾਨਕ ਕਰ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਇਸ ਪਾਵਨ ਸਥਾਨ ਤੇ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਤੇ ਦੇ ਤਹਿਤ ਰਾਮਕਲੀ ਰਾਗ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਓੰਕਾਰ ਜੋ ਨੌ ਸੌ ਉਨੱਤੀ ਅੰਗ ਤੋਂ ਆਰੰਭ ਹੋ ਕੇ ਨੌ ਸੌ ਅਠੱਤੀ ਅੰਗ ਤੇ ਸੰਪੂਰਨ ਹੁੰਦੀ ਹੈ। ਇਸ ਸਮੇਂ ਨੌ ਸੌ ਚੌਂਤੀ ਅੰਗ ਤੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੀ ਵਿਚਾਰ ਨਾਲ ਜੁੜਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਇਸ ਪਾਵਨ ਬਾਣੀ ਦੀਆਂ ਜੋ ਚੁਰੰਜਾ ਪੌੜੀਆਂ ਹਨ ਅਤੇ ਇੱਕ ਰਹਾਉ ਦਾ ਬੰਦ ਹੈ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ ਰਾਮ ਨਾਮ ਗੁਰਮੁਖ ਗੋਪਾਲਾ। ਹੇ ਪਾਂਡੇ, ਕੀ ਆਪਣੇ ਹਿਰਦੇ ਦੀ ਫੱਟੀ ਤੇ ਤੂੰ ਆਲ ਜੰਜਾਲ ਲਿਖ ਰਿਹਾ ਹੈ? ਜੇ ਲਿਖਣਾ ਹੈ ਤਾਂ ਪ੍ਰਮਾਤਮਾ ਦੇ ਨਾਮ ਨੂੰ ਲਿਖਣਾ ਕਰ, ਪਰਮੇਸ਼ਵਰ ਦੇ ਨਾਮ ਨੂੰ ਆਪਣੇ ਹਿਰਦੇ ਦੀ ਫੱਟੀ ਤੇ ਲਿਖਣਾ ਕਰ। ਸੋ ਆਓ, ਇਹ ਉਪਦੇਸ਼ ਸਤਿਗੁਰੂ ਜੀ ਦਾ ਸਮਸਤ ਸੰਸਾਰ ਦੇ ਮਨੁੱਖਾਂ ਨੂੰ ਹੈ, ਭਾਈ ਆਪਣੇ ਹਿਰਦੇ ਦੀ ਫੱਟੀ ਤੇ ਪਰਮੇਸ਼ਵਰ ਦਾ, ਵਾਹਿਗੁਰੂ ਦਾ ਨਾਮ ਲਿਖਣਾ ਕਰੋ। ਨਾਮ ਨਾਲ ਜੁੜ ਕੇ ਹੀ ਜੀਵ ਦਾ ਭਲਾ ਹੈ। ਸੋ ਆਓ, ਸਤਿਗੁਰੂ ਜੋ ਬਖਸ਼ਿਸ਼ ਕਰ ਰਹੇ ਨੇ, ਅੰਮ੍ਰਿਤ ਬਚਨਾਂ ਨਾਲ ਸਾਂਝ ਪਾਈਏ। ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾ ਕੋ ਮੇਰਾ ਕਿਸ ਗਈ, ਨਾ ਕੋ ਹੋਆ ਨਾ ਹੋਵ। ਨਾਣੇ ਅੱਖਰ ਦੁਆਰਾ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਜਿਹੜੇ ਗੁਰਮੁਖ ਨਾਮ ਜਪਣ ਵਾਲੇ ਨੇ, ਸ਼ਬਦ ਬਾਣੀ ਦੇ ਅਭਿਆਸੀ ਨੇ, ਜਦੋਂ ਅਭਿਆਸ ਕਰਦਿਆਂ ਕਰਦਿਆਂ ਸੁਰਤ ਜਾਗੀ ਤਾਂ ਸਭ ਤੋਂ ਪਹਿਲਾਂ ਜਗਿਆਸੂ ਨੂੰ ਇਹ ਗਿਆਨ ਹੁੰਦਾ ਹੈ ਕਿ ਇਸ ਸੰਸਾਰ ਦੇ ਵਿੱਚ ਮੇਰਾ ਕੋਈ ਵੀ ਨਹੀਂ ਹੈ। ਵਾਹਿਗੁਰੂ ਦੀ ਬੰਦਗੀ ਕਰਕੇ, ਸਿਮਰਨ ਕਰਕੇ ਸਭ ਤੋਂ ਪਹਿਲਾਂ ਇਹ ਅਨੁਭਵ ਹੁੰਦਾ ਹੈ ਕਿ ਮੇਰਾ ਸੰਸਾਰ ਦੇ ਵਿੱਚ ਕੋਈ ਵੀ ਸਹਾਰਾ ਪੱਕਾ ਨਹੀਂ ਹੈ। ਜੇਕਰ ਮੇਰਾ ਕੋਈ ਸਹਾਰਾ ਹੈ ਤਾਂ ਉਹ ਪਰਮੇਸ਼ਵਰ ਹੈ, ਵਾਹਿਗੁਰੂ ਨਿਰੰਕਾਰ ਹੈ। ਪਾਤਸ਼ਾਹ ਕਹਿੰਦੇ, ਨਾ ਕੋ ਮੇਰਾ ਕਿਸ ਗਈ, ਨਾ ਕੋ ਹੋਆ ਨਾ ਹੋਗਾ। ਨਾ ਹੀ ਮੇਰਾ ਕੋਈ ਸਹਾਰਾ ਹੈ, ਮੈਂ ਕਿਸ ਨੂੰ ਪਕੜਾਂ, ਕਿਸ ਦਾ ਸਹਾਰਾ ਲਵਾਂ? ਨਾ ਕੋਈ ਪਹਿਲਾਂ ਹੈ, ਨਾ ਕੋਈ ਹੁਣ ਹੋਵੇਗਾ। ਪਾਤਸ਼ਾਹ ਕਹਿੰਦੇ, ਆਵਣ ਜਾਣ ਵਿਗੂਤੀਐ, ਦੁਬਿਧਾ ਵਿਆਪੈ ਰੋਗ।
ਇਸ ਤਰ੍ਹਾਂ ਸੰਸਾਰ, ਪਾਤਸ਼ਾਹ ਕਹਿੰਦੇ, ਜੇਕਰ ਰੱਬ ਨੂੰ ਭੁਲਾ ਕੇ ਸੰਸਾਰ ਨੂੰ ਆਪਣਾ ਆਸਰਾ ਬਣਾ ਲਵੇਗਾ, ਸੰਬੰਧੀਆਂ ਨੂੰ, ਧਨ ਦੌਲਤ ਨੂੰ ਆਪਣਾ ਸੰਬੰਧੀ ਬਣਾ ਲਵੇਗਾ ਤੇ ਆਵਣ ਜਾਣ ਵਿਗੁਚੀਐ, ਆਵਣ ਜਾਣ ਵਿੱਚ ਇਹ ਖੁਆਰ ਹੋਵੇਗਾ, ਭਾਵ ਜੰਮਣ ਮਰਨ ਦਾ ਚੱਕਰ ਬਣਿਆ ਰਹੇਗਾ। ਦੁਬਿਧਾ ਵਿਆਪੈ ਰੋਗ, ਦੁਬਿਧਾ ਦਾ ਰੋਗ ਇਹਦੇ ਅੰਦਰ ਬਣ ਜਾਵੇਗਾ, ਭਾਵ ਇਹ ਖੁਆਰ ਹੁੰਦਾ ਫਿਰੇਗਾ। ਦੋ ਵਿਧਾ ਹੋ ਕੇ ਚੱਲਣ ਨਾਲ ਜੀਵ ਖੁਆਰ ਹੁੰਦਾ, ਭਟਕਦਾ ਹੈ। ਦੋ ਵਿਧਾ ਭਾਵ ਸੋਚਦਾ ਇੱਧਰ ਵੀ ਚਲਾ ਜਾਵਾਂ, ਇੱਧਰ ਵੀ ਚਲਾ ਜਾਵਾਂ। ਤਾਂ ਮਹਾਰਾਜ ਕਹਿੰਦੇ ਇਸ ਤਰ੍ਹਾਂ ਇਹਦੇ ਅੰਦਰ ਦੁਬਿਧਾ ਦਾ ਰੋਗ ਪੈਦਾ ਹੋ ਜਾਂਦਾ ਹੈ ਤੇ ਫਿਰ ਜੰਮਦਾ ਮਰਦਾ ਹੈ ਵਾਹਿਗੁਰੂ ਦੀ ਬੰਦਗੀ ਤੋਂ ਬਿਨਾਂ। ਐਸਾ ਇਹਦਾ ਜਿਹੜਾ ਹੈ ਅੰਦਰ ਬਣ ਜਾਂਦਾ ਹੈ, ਭਾਵ ਇਹਦੇ ਅੰਦਰ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਵਿਚਾਰ ਖੜੀ ਹੋ ਜਾਂਦੀ ਦੁਬਿਧਾ ਵਾਲੀ, ਜਿਸ ਦੇ ਕਾਰਨ ਇਹ ਜੰਮਦਾ ਤੇ ਮਰਦਾ ਆਉਂਦਾ ਜਾਂਦਾ ਹੈ। ਨਾਮ ਵਿਹੂਣੇ ਆਦਮੀ ਕੱਲਰ ਕੰਧ ਗਿਰੰਤ। ਵਾਹਿਗੁਰੂ ਦੇ ਜਿਹੜੇ ਨਾਮ ਤੋਂ ਵਿਹੂਣੇ ਮਨੁੱਖ ਹਨ, ਪਾਤਸ਼ਾਹ ਕਹਿੰਦੇ ਉਹ ਭਾਈ ਆਪਣਾ ਜੀਵਨ ਵਿਅਰਥ ਗਵਾ ਰਹੇ ਨੇ। ਇਸ ਤਰ੍ਹਾਂ ਇੱਕ ਦਿਨ ਗਿਰ ਜਾਣਗੇ, ਮੁੱਕ ਜਾਣਗੇ, ਜਿਵੇਂ ਕੱਲਰ ਦੀ ਕੰਧ। ਕੱਲਰ ਆਪਣੇ ਇਸ ਇਲਾਕੇ ਦੇ ਵਿੱਚ ਬਹੁਤ ਕੱਲਰ ਹੈ, ਭਾਵੇਂ ਆਪਾਂ ਬੜੇ ਯਤਨ ਕੀਤੇ, ਪਰ ਕੱਲਰ ਵਿੱਚ ਇੰਨੀ ਤਾਕਤ ਹੈ, ਵੇਖੋ ਪੱਕੀਆਂ ਦੀਵਾਰਾਂ ਨੂੰ ਵੀ ਖਾ ਜਾਂਦਾ ਹੈ। ਕੱਲਰ ਕਿੰਨੀ ਖਤਰਨਾਕ ਹੈ ਕਿ ਉਹ ਪੱਕੀਆਂ ਦੀਵਾਰਾਂ ਨੂੰ ਵੀ ਖਤਮ ਕਰ ਦਿੰਦੀ ਹੈ। ਤੇ ਜੇ ਕੱਲਰੀ ਕੰਧ ਹੋਵੇ ਵਾ ਕੰਧ ਦੇ ਵਿੱਚ ਕੱਲਰ ਲੱਗਾ ਹੋਵੇ ਤਾਂ ਉਹ ਸਹਿਜੇ ਸਹਿਜੇ ਗਿਰ ਜਾਂਦੀ ਹੈ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਜੋ ਵਾਹਿਗੁਰੂ ਦੇ ਨਾਮ ਤੋਂ ਵਿਹੂਣੇ ਹਨ, ਉਹਨਾਂ ਦੇ ਅੰਦਰ ਪਾਪਾਂ ਦਾ, ਵਿਕਾਰਾਂ ਦਾ ਕੱਲਰ ਲੱਗਾ ਹੋਇਆ ਹੈ ਤੇ ਇਹ ਕੱਲਰ ਉਹਨਾਂ ਦੇ ਆਤਮਿਕ ਜੀਵਨ ਨੂੰ ਬਿਲਕੁਲ ਡੇਗ ਦਿੰਦਾ, ਖਤਮ ਕਰ ਦਿੰਦਾ ਹੈ। ਵਿਣ ਨਾਵੈ ਕਿਉ ਛੂਟੀਐ ਜਾਏ ਰਸਾਤਲ ਅੰਤ। ਨਾਮ ਤੋਂ ਬਿਨਾਂ ਛੁਟਕਾਰਾ ਨਹੀਂ ਹੈ। ਵਾਹਿਗੁਰੂ ਦੀ ਬੰਦਗੀ ਤੋਂ ਬਿਨਾਂ ਕਿਸੇ ਦਾ ਵੀ ਭਲਾ ਨਹੀਂ ਹੋ ਸਕਦਾ। ਵਿਣ ਨਾਵੈ ਕਿਉ ਛੁਟੀਐ, ਨਾਮ ਤੋਂ ਬਿਨਾਂ ਕਿਵੇਂ ਛੁੱਟੇਗਾ? ਜਾਏ ਰਸਾਤਲ ਅੰਤ, ਰਸਾਤਲ ਕਹਿੰਦੇ ਨੇ ਨੀਵਾਂ, ਬਹੁਤ ਨੀਵਾਂ, ਧਰਾਤਲ ਨੀਵਾਂ ਗਿਰ ਜਾਣਾ, ਭਾਵ ਨਰਕਾਂ ਵਿੱਚ ਗਰਾਏਮਾਨ ਹੋ ਜਾਣਾ। ਜੇ ਹੁਣ ਵਾਹਿਗੁਰੂ ਦਾ ਨਾਮ ਨਾ ਜਪਿਆ ਬੰਦਗੀ ਨਾ ਕੀਤੀ ਤੇ ਰਸਾਤਲ ਵਿੱਚ ਜਾ ਡਿੱਗੇਗਾ, ਭਾਵ ਨਰਕਗਾਮੀ ਹੋ ਜਾਵੇਂਗਾ। ਗਣਤ ਗਣਾਵੈ ਅੱਖਰੀ, ਅਗਣਤ ਸਾਚਾ ਸੋਏ। ਇੱਕ ਤਾਂ ਉਹ ਲੋਕ ਨੇ ਜਿਹੜੇ ਵਾਹਿਗੁਰੂ ਦੀ ਬੰਦਗੀ ਨਹੀਂ ਕਰਦੇ, ਇੱਕ ਉਹ ਲੋਕ ਨੇ ਜਿਹੜੇ ਗਿਣਤੀ ਵਿੱਚ ਜਪਣਾ ਚਾਹੁੰਦੇ ਨੇ। ਪਾਤਸ਼ਾਹ ਕਹਿੰਦੇ ਭਾਈ ਉਹ ਵਾਹਿਗੁਰੂ ਅਗਿਣਤ ਹੈ, ਉਹਨੂੰ ਕਿਸੇ ਵੀ ਗਿਣਤੀ ਨਾਲ ਨਹੀਂ ਪਾਇਆ ਜਾ ਸਕਦਾ। ਵਾਹਿਗੁਰੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਤੇ ਉਹਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ, ਮਹਾਰਾਜ ਮੈਨੂੰ ਬਖਸ਼ ਲੈ, ਕਿਉਂਕਿ ਲੇਖੈ ਕਤੈ ਨ ਛੁਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਮਹਾਰਾਜ ਅਸੀਂ ਲੇਖਾ ਕੀਤਿਆਂ ਨਹੀਂ ਛੁੱਟ ਸਕਦੇ, ਤੂੰ ਕਿਰਪਾ ਕਰ। ਪਰ ਇਹ ਜੀਵ ਦਾ ਸੁਭਾਅ ਹੈ, ਦਿਖਾਣਾ ਚਾਹੁੰਦਾ ਹੈ। ਮਹਾਰਾਜ ਕਹਿੰਦੇ ਗਣਤ ਗਣਾਵੈ ਅੱਖਰੀ, ਅੱਖਰਾਂ ਨਾਲ ਗਿਣਤੀ ਕਰ ਕਰਕੇ ਵਾਹਿਗੁਰੂ ਪਰਮਾਤਮਾ ਨੂੰ ਪਾਣਾ ਚਾਹੁੰਦਾ। ਅਗਣਤ ਸਾਚਾ ਸੋਏ, ਉਹ ਅਗਣਤ ਹੈ, ਉਹ ਗਿਣਤੀ ਵਿੱਚ ਆਉਂਦਾ ਹੀ ਨਹੀਂ ਹੈ। ਔਰ ਉਹਨੇ ਜੋ ਸਾਨੂੰ ਦਾਤਾਂ ਦਿੱਤੀਆਂ ਨੇ ਉਹ ਵੀ ਅਣਗਿਣਤ ਹੀ ਦਿੱਤੀਆਂ ਨੇ। ਵਾਹਿਗੁਰੂ ਪਰਮਾਤਮਾ ਨੇ ਜੋ ਬਖਸ਼ਿਸ਼ਾਂ ਕੀਤੀਆਂ ਨੇ ਅਗਣਤ ਕੀਤੀਆਂ ਹਨ। ਤਾਂ ਮਹਾਰਾਜ ਕਹਿੰਦੇ ਭਾਈ ਗਿਣਤੀ ਨੂੰ ਛੱਡ ਕੇ ਉਸ ਵਾਹਿਗੁਰੂ ਨੂੰ ਪ੍ਰੇਮ ਨਾਲ ਜਪ। ਅਗਿਆਨੀ ਮਤਹੀਨ ਹੈ, ਗੁਰ ਬਿਨ ਗਿਆਨ ਨਾ ਹੋਏ। ਪਰ ਜਿਹੜੇ ਅਗਿਆਨੀ ਜੀਵ ਮੱਤ ਤੋਂ ਹੀਣੇ ਨੇ, ਉਹ ਪਾਤਸ਼ਾਹ ਜੀ ਕਹਿੰਦੇ ਧਰਮ ਦੇ ਮਾਰਗ ਤੇ ਨਹੀਂ ਚੱਲ ਸਕਦੇ, ਕਿਉਂਕਿ ਉਹ ਆਪਣੀ ਮੱਤ ਨਹੀਂ ਛੱਡਦੇ, ਆਪਣਾ ਅਗਿਆਨ ਪੁਣਾ ਨਹੀਂ ਛੱਡਦੇ। ਗੁਰ ਬਿਨ ਗਿਆਨ ਨਾ ਹੋਏ, ਗੁਰੂ ਤੋਂ ਬਿਨਾਂ ਰੱਬ ਦਾ ਗਿਆਨ ਹੁੰਦਾ ਹੀ ਨਹੀਂ, ਭਗਤੀ ਮਾਰਗ ਤੇ ਚੱਲ ਹੀ ਨਹੀਂ ਸਕਦਾ ਜੀਵ। ਤੇ ਅਗਿਆਨੀ ਜੀਵ, ਮੱਤ ਤੋਂ ਹੀਣਾ ਜੀਵ, ਉਹ ਗੁਰੂ ਦੀ ਮੱਤ ਲੈਂਦਾ ਨਹੀਂ, ਆਪਣੀ ਮੱਤ ਦੇ ਨਾਲ ਹੀ ਚੱਲਦਾ। ਅਸੰਖ ਮੂਰਖ ਅੰਧ ਘੋਰ, ਇਸ ਤਰ੍ਹਾਂ ਦੇ ਮੂਰਖ ਅਗਿਆਨੀ ਜੀਵ ਮਹਾਰਾਜ ਕਹਿੰਦੇ ਜਿਹੜੇ ਅੰਧ ਘੋਰ ਅਸੰਖ ਨੇ, ਗਿਣਤੀ ਹੀ ਨਹੀਂ ਹੈ, ਗੁਰੂ ਦੀ ਮੱਤ ਨਹੀਂ ਲੈਂਦੇ। ਆਪਾਂ ਦੇਖਦੇ ਹਾਂ ਕਈ ਵਾਰ ਮਨੁੱਖ ਸਾਰੀ ਉਮਰ ਗੁਰਦੁਆਰੇ ਵੀ ਆਈ ਜਾਂਦਾ ਹੈ, ਪਰ ਉਹ ਗੁਰੂ ਦੀ ਮੱਤ ਨਹੀਂ ਲੈਂਦਾ। ਉਹ ਅੰਮ੍ਰਿਤ ਛਕਣ ਨੂੰ ਤਿਆਰ ਹੀ ਨਹੀਂ ਹੈ, ਅੰਮ੍ਰਿਤ ਵੇਲੇ ਉੱਠਣ ਨੂੰ ਤਿਆਰ ਨਹੀਂ, ਬਾਣੀ ਪੜ੍ਹਨ ਦਾ ਯਤਨ ਨਹੀਂ ਕਰਦਾ। ਤਾਂ ਪਾਤਸ਼ਾਹ ਜੀ ਕਹਿੰਦੇ ਆਪਣੀ ਮੱਤ ਨਹੀਂ ਛੱਡ ਰਿਹਾ। ਟੂਟੀ ਤੰਤ ਰਬਾਬ ਕੀ ਵਾਜੈ ਨਹੀਂ ਵਿਜੋਗ। ਮਹਾਰਾਜ ਕਹਿੰਦੇ ਜਿਵੇਂ ਰਬਾਬ ਦੀ ਤੰਤ ਟੁੱਟ ਜਾਵੇ ਨਾ, ਤਾਂ ਤਾਰ ਅਤੇ ਰਬਾਬ ਦੇ ਵਿੱਚ ਵਿਜੋਗ ਬਣ ਗਿਆ ਨਾ, ਉਸ ਵਿਜੋਗ ਦੇ ਕਾਰਨ ਕੋਈ ਰਾਗ ਨਹੀਂ ਪੈਦਾ ਹੁੰਦਾ। ਜੇ ਰਾਗ ਪੈਦਾ ਕਰਨਾ ਹੈ ਤਾਂ ਉਹ ਤਾਰ ਜੋੜਨੀ ਪਵੇਗੀ ਮੁੜ ਕੇ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਜੀਵ ਦੀ ਪਰਮਾਤਮਾ ਦੇ ਨਾਲੋਂ ਜਿਹੜੀ ਹੈ ਉਹ ਪ੍ਰੇਮ ਦੀ ਤਾਰ ਟੁੱਟ ਗਈ। ਪ੍ਰੇਮ ਤੋਂ ਬਿਨਾਂ ਰੱਬ ਦੀ ਭਗਤੀ ਦਾ ਰਾਗ ਗਾਇਆ ਹੀ ਨਹੀਂ ਜਾ ਸਕਦਾ। ਪ੍ਰੇਮ ਤੋਂ ਬਿਨਾਂ ਭਗਤੀ ਹੋ ਹੀ ਨਹੀਂ ਸਕਦੀ। ਵਿਛੜਿਆ ਮੇਲੈ ਪ੍ਰਭੂ ਨਾਨਕ ਕਰ ਸੰਜੋਗ। ਜਿਵੇਂ ਰਬਾਬ ਦੀ ਤਾਰ ਟੁੱਟੀ ਹੋਵੇ ਤੇ ਆਪਾਂ ਉਸ ਤਾਰ ਨੂੰ ਮੁੜ ਕੇ ਜੋੜ ਦਈਏ ਤਾਂ ਉਹਦੇ ਵਿੱਚੋਂ ਫਿਰ ਰਾਗ ਪੈਦਾ ਹੋਣ ਲੱਗ ਜਾਂਦਾ ਹੈ। ਸਾਡੀ ਹਿਰਦੇ ਵਿੱਚੋਂ ਪਰਮਾਤਮਾ ਨਾਲੋਂ ਪ੍ਰੇਮ ਖਤਮ ਹੋ ਗਿਆ। ਜੇਕਰ ਇਹ ਪ੍ਰੇਮ ਨੂੰ ਫਿਰ ਜੋੜ ਲਿਆ ਜਾਵੇ ਤਾਂ ਵਾਹਿਗੁਰੂ ਪਰਮਾਤਮਾ ਨਾਲ ਫਿਰ ਸੰਜੋਗ ਹੋ ਜਾਂਦਾ ਹੈ। ਅੰਦਰ ਜਦੋਂ ਪ੍ਰੇਮ ਪੈਦਾ ਹੋ ਗਿਆ ਤਾਂ ਫਿਰ ਵਾਹਿਗੁਰੂ ਕਿਰਪਾ ਕਰ ਦਿੰਦਾ, ਬਖਸ਼ਿਸ਼ ਕਰ ਲੈਂਦਾ। ਵਿਛੜਿਆ ਮੇਲੈ ਪ੍ਰਭੂ ਨਾਨਕ ਕਰ ਸੰਜੋਗ। ਪ੍ਰੇਮ ਕਿਵੇਂ ਪੈਦਾ ਹੁੰਦਾ ਹੈ? ਗੁਰਮੁਖੋ, ਪ੍ਰੇਮ ਹੁੰਦਾ ਹੈ ਜਿਵੇਂ ਆਪਾਂ ਕਿਸੇ ਚੀਜ਼ ਦੇ ਨਾਲ ਵਾਰ-ਵਾਰ ਉਹਦਾ ਨਾਲ ਵਰਤੀਏ ਤਾਂ ਉਹਦੇ ਨਾਲ ਪ੍ਰੇਮ ਬਣ ਜਾਂਦਾ ਹੈ। ਜਿਵੇਂ ਆਪਾਂ ਇੱਥੋਂ ਕਿਸੇ ਦੂਸਰੇ ਮੁਲਕ ਵਿੱਚ ਜਾਈਏ, ਸ਼ੁਰੂ ਸ਼ੁਰੂ ਵਿੱਚ ਆਪਾਂ ਨੂੰ ਉੱਥੇ ਕੋਈ ਬਹੁਤੇ ਨਹੀਂ ਜਾਣਦੇ, ਪਰ ਜਿਵੇਂ ਜਿਵੇਂ ਜੀਵ ਉੱਥੇ ਸਾਰਿਆਂ ਨਾਲ ਪ੍ਰੇਮ ਨਾਲ ਚੰਗਾ ਵਰਤਾਵ ਕਰਦਾ ਹੈ, ਸ਼ੁਭ ਗੁਣਾਂ ਨੂੰ ਧਾਰਨ ਕਰਕੇ ਰੱਖਦਾ ਹੈ, ਫਿਰ ਕੀ ਹੁੰਦਾ ਹੈ? ਉੱਥੋਂ ਦੇ ਲੋਕਾਂ ਨਾਲ ਪ੍ਰੇਮ ਬਣ ਜਾਂਦਾ ਹੈ। ਆਪਾਂ ਵੇਖ ਸਕਦੇ ਹਾਂ ਹੁਣ ਵਿਦੇਸ਼ਾਂ ਦੀ ਧਰਤੀ ਤੇ ਸਾਡੇ ਬਹੁਤ ਸਿੱਖ ਭਾਈਚਾਰੇ ਵਿੱਚੋਂ ਕੋਈ ਮੁੱਖ ਮੰਤਰੀ ਬਣਿਆ ਹੈ, ਮੰਤਰੀ ਬਣੇ ਨੇ, ਹੋਰ ਵੱਡੇ ਵੱਡੇ ਅਫਸਰ ਬਣੇ, ਕਿਉਂਕਿ ਉੱਥੇ ਰਹਿ ਰਹਿ ਕੇ ਉਹਨਾਂ ਲੋਕਾਂ ਨਾਲ ਪ੍ਰੇਮ ਬਣ ਗਿਆ, ਸ਼ੁਭ ਗੁਣ ਧਾਰਨ ਕੀਤੇ। ਇਸ ਤਰ੍ਹਾਂ ਜਿੱਥੇ ਵੀ ਮਨੁੱਖ ਰਹਿੰਦਾ ਹੈ ਉੱਥੇ ਉਹਦੀ ਉਹ ਅਵਸਥਾ ਬਣ ਜਾਂਦੀ ਹੈ, ਪ੍ਰੇਮ ਬਣ ਜਾਂਦਾ ਉਹਨਾਂ ਲੋਕਾਂ ਦੇ ਨਾਲ। ਤਾਂ ਇਸ ਤਰ੍ਹਾਂ ਜਦੋਂ ਆਪਾਂ ਰੋਜ਼ ਗੁਰੂ ਦੇ ਕੋਲ ਆ ਕੇ ਬੈਠਾਂਗੇ, ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਤਾਂ ਫਿਰ ਪ੍ਰੇਮ ਬਣ ਜਾਵੇਗਾ। ਤਾਂ ਵਿਛੜਿਆਂ ਹੋਇਆਂ ਨੂੰ ਪਰਮਾਤਮਾ ਮੇਲ ਲੈਂਦਾ ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਕਣੀ ਹੁੰਦੀ ਹੈ। ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ। ਸਾਡਾ ਮਨੁੱਖਾ ਜੀਵਨ ਇੱਕ ਦਰਖਤ ਦੀ ਤਰ੍ਹਾਂ ਹੈ।
ਆਪਣੇ ਸਮਾਪਤੀ ਕਰਕੇ ਨਾ ਸ਼ਲੋਕ ਪੜ੍ਹ ਲਓ, ਫਿਰ ਸਵਾ ਸੱਤ ਮੈਂ ਲੱਗ ਜਾਣਾ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ। ਤਰਵਰ ਕਾਇਆ, ਇਹ ਸਾਡੀ ਕਾਇਆ ਤਰਵਰ ਹੈ, ਦਰਖਤ ਹੈ। ਤਰਵਰ ਕਾਇਆ ਪੰਖ ਮਨ, ਮਨ ਪੰਛੀ ਹੈ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਸਾਡੇ ਪੰਜ ਗਿਆਨ ਇੰਦਰੇ ਨੇ ਉਹ ਇਹਦੇ ਨਾਲ ਇਹਦੇ ਸਹਾਇਕ ਹਨ। ਤਰਵਰ ਕਾਇਆ ਪੰਖ ਮਨ ਤਰਵਰ ਪੰਖੀ ਪੰਚ, ਪੰਜ ਪੰਛੀ ਹੋਰ ਵੀ ਨੇ, ਉਹ ਹਨ ਸਾਡੇ ਕਰਮ ਜਿਹੜੇ ਗਿਆਨ ਇੰਦਰੇ ਹਨ। ਤਤ ਚੁਗੈ ਮਿਲ ਏਕ ਸੇ ਤਿਨ ਕੋ ਫਾਸ ਨਾ ਰੰਚ। ਜਿਹੜੇ ਮਾਨਵ ਰੂਪੀ ਪੰਛੀ ਨਾਲ ਗਿਆਨ ਇੰਦਰੇ ਮਿਲ ਕੇ ਵਾਹਿਗੁਰੂ ਦੇ ਨਾਮ ਨੂੰ ਚੁਗਦੇ ਨੇ, ਉਹਨਾਂ ਨੂੰ ਫਿਰ ਫਾਹੀ ਨਹੀਂ ਪੈਂਦੀ। ਉੱਡੈ ਤਾ ਬੇਗੁਲ ਬੇਗਲੇ ਤਾਕੈ ਚੋਗ ਘਣੀ। ਪਰ ਜਿਨ੍ਹਾਂ ਦੇ ਗਿਆਨ ਇੰਦਰੇ ਵਾ ਮਨ ਨਾਲ ਰਲ ਕੇ ਦੁਨੀਆ ਦੇ ਪਦਾਰਥਾਂ ਨੂੰ ਕਾਹਲੀ ਕਾਹਲੀ ਵੀ ਚੁਗਣਾ ਚਾਹੁੰਦੇ ਨੇ, ਭੋਗਣਾ ਚਾਹੁੰਦੇ ਨੇ, ਤਾਕੈ ਚੋਗ ਘਣੀ, ਘਣੀ ਚੋਗ ਭਾਵ ਦੁਨੀਆ ਦੇ ਘਣੇ ਪਦਾਰਥਾਂ ਨੂੰ ਲੋਚਦੇ ਨੇ। ਪੰਖ ਟੁੱਟੇ ਫਾਹੀ ਭੜੀ ਅਵਗੁਣ ਭੀੜ ਬਣੀ। ਉਹਨਾਂ ਦੇ ਪੰਖ ਟੁੱਟ ਜਾਂਦੇ ਨੇ ਅਤੇ ਔਗਣਾਂ ਦੇ ਕਰਕੇ ਉਹਨਾਂ ਤੇ ਭੀੜ ਬਣ ਜਾਂਦੀ ਹੈ, ਔਖਾ ਸਮਾਂ ਬਣ ਜਾਂਦਾ ਹੈ। ਬਿਨ ਸਾਚੇ ਕਿਉ ਛੂਟੀਐ ਹਰ ਗੁਣ ਕਰਮ ਮਣੀ। ਵਾਹਿਗੁਰੂ ਪਰਮਾਤਮਾ ਤੋਂ ਬਿਨਾਂ ਜੀਵ ਦਾ ਛੁਟਕਾਰਾ ਨਹੀਂ ਹੋ ਸਕਦਾ। ਵਾਹਿਗੁਰੂ ਦੀ ਭਗਤੀ ਦੇ ਦੈਵੀ ਗੁਣਾਂ ਦੀ ਮਣੀ ਗੁਰਮੁਖਾਂ ਦੇ ਮਸਤਕ ਤੇ ਪ੍ਰਗਟ ਹੁੰਦੀ ਹੈ, ਜਿਹੜੇ ਗੁਰੂ ਦੀ ਮੱਤ ਦੇ ਅਨੁਸਾਰ ਚੱਲਦੇ ਨੇ। ਆਪ ਛਡਾਏ ਛੂਟੀਐ ਵੱਡਾ ਆਪ ਧਣੀ। ਉਹ ਵਾਹਿਗੁਰੂ ਛਡਾਵੇ ਤਾਂ ਹੀ ਜੀਵ ਦਾ ਛੁਟਕਾਰਾ ਹੁੰਦਾ ਹੈ। ਜੀਵ ਆਪਣੇ ਬਲ ਨਾਲ ਨਹੀਂ ਛੁੱਟ ਸਕਦਾ, ਆਵਾਗਮਨ ਤੋਂ ਮੁਕਤ ਨਹੀਂ ਹੋ ਸਕਦਾ। ਵੱਡਾ ਆਪ ਧਣੀ, ਉਹ ਵਾਹਿਗੁਰੂ ਵੱਡਾ ਹੈ, ਧਣੀ ਮਾਲਕ ਹੈ ਸਾਰਿਆਂ ਦਾ, ਵਾ ਉਹ ਅਸੰਖ ਭੰਡਾਰਿਆਂ ਦਾ ਮਾਲਕ ਹੈ। ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦੀ ਛੁਟੀਐ ਕਿਰਪਾ ਆਪ ਕਰੇ। ਗੁਰੂ ਦੀ ਕਿਰਪਾ ਨਾਲ ਜੀਵ ਦਾ ਛੁਟਕਾਰਾ ਹੁੰਦਾ ਹੈ। ਉਹ ਵਾਹਿਗੁਰੂ ਆਪ ਹੀ ਕਿਰਪਾ ਕਰ ਦਿੰਦਾ ਹੈ, ਸੱਚੇ ਗੁਰੂ ਦੇ ਚਰਨਾਂ ਨਾਲ ਜੋੜ ਦਿੰਦਾ ਹੈ। ਆਪਣੇ ਹੱਥ ਹੱਥ ਵਡਾਈਆਂ ਜੈ ਭਾਵੈ ਤੈ ਦੇ। ਵਾਹਿਗੁਰੂ ਦੇ ਆਪਣੇ ਹੱਥ ਵਿੱਚ ਸਾਰੀਆਂ ਵਡਿਆਈਆਂ ਬਖਸ਼ਣਾ ਬਖਸ਼ਿਸ਼ਾਂ ਨੇ। ਜਿਹੜਾ ਉਹਨੂੰ ਭਾ ਜਾਵੇ ਉਸ ਨੂੰ ਵਾਹਿਗੁਰੂ ਪਰਮਾਤਮਾ ਇਹ ਵਡਿਆਈਆਂ ਬਖਸ਼ਿਸ਼ਾਂ ਦਿੰਦਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਦੀ ਮੱਤ ਦੇ ਧਾਰਨੀ ਹੋਈਏ, ਨਾਮ ਜਪ ਕੇ ਗੁਰੂ ਦੀ ਮੱਤ ਅਨੁਸਾਰ ਚੱਲ ਕੇ ਲਾਹਾ ਲੈ ਸਕੀਏ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।